ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਤੁਹਾਡਾ ਆਪਣੇ YouTube channel sran family ਤੇ। ਕਿਵੇਂ ਹੋ ਸਾਰੇ ਜਾਣੇ, ਠੀਕ ਠਾਕ ਹੋ? ਤੇ ਤਰੀਕ ਹੋ ਗਈ ਅੱਜ ਕਿੰਨੀ
ਅੱਜ ਤਰੀਕ ਸੋਲਾਂ।
ਤਰੀਕ? ਸੋਲਾਂ ਪੱਕੀ?
ਸੋਲਾਂ ਹੈ, ਪੱਕੀ ਹੈ, ਪੰਦਰਾਂ ਅਗਸਤ ਸੀ ਕੱਲ।
ਹਾਂ, ਅੱਜ ਤਰੀਕ ਹੋ ਗਈ ਸੋਲਾਂ ਤੇ ਕੱਲ ਇੰਡੀਪੈਂਡੈਂਸ ਡੇ ਸੀਗਾ ਪੰਦਰਾਂ ਅਗਸਤ, ਤੇ ਬੱਚਿਆਂ ਨੂੰ ਸੀਗੀ ਛੁੱਟੀ ਤੇ ਉੱਤਮ ਨੂੰ ਛੁੱਟੀ।
ਨਹੀਂ, ਬੱਚਿਆਂ ਤਾਂ ਮੈਨੂੰ ਵੀ ਛੁੱਟੀ ਆ।
ਉੱਤਮ ਉੱਠ ਗਿਆ, ਚਾਹ ਪੀ ਜਾਂਦਾ। ਮਾਰਨਿੰਗ ਦਾ ਟਾਈਮ ਹੋ ਗਿਆ ਜੀ, ਸਾਢੇ ਕੁ ਸੱਤ ਵੱਜ ਗਏ ਸ਼ਾਇਦ, ਹਨਾ?
ਤੇ ਮੰਮਾ ਜਾਂਦੇ ਏਕਮ ਦੇ ਘਰੇ।
ਹੂੰ, ਸਾਢੇ ਅੱਠ।
ਤੇ ਪਹਿਲਾਂ ਅੱਜ ਜਿਹੜਾ ਮਹੀਨਾ ਨਵਾਂ ਚੜਿਆਗਾ, ਕੱਲ ਸਾਉਣ ਦਾ ਮਹੀਨਾ ਸੀ ਜਿਹੜਾ, ਉਹਦਾ ਲਾਸਟ ਦਿਨ ਸੀਗਾ ਤੇ ਅੱਜ ਭਾਦੋਂ ਦਾ ਮਹੀਨਾ ਹੋ ਗਿਆ ਸ਼ੁਰੂ। ਤੇ ਭਾਦੋਂ ਦੇ ਮਹੀਨੇ ਦੀ ਹੈਗੀ ਅੱਜ ਸੰਗਰਾਂਦ ਜੀ, ਤੇ ਸਾਰਿਆਂ ਨੂੰ ਸੰਗਰਾਂਦ ਦੀਆਂ ਦੇ ਪਵਿੱਤਰ ਦਿਹਾੜੇ ਦੀਆਂ ਬਹੁਤ ਬਹੁਤ ਸ਼ੁਭ ਵਧਾਈਆਂ ਹੋਣ। ਤੇ ਆਪਾਂ ਚੱਲੇ ਆ ਗੁਰੂ ਘਰ ਮੱਥਾ ਟੇਕਣ ਦੇ ਲਈ। ਗੁਰੂ ਘਰ ਤਾਂ ਚੱਲੇ ਆਪਣੇ, ਚਲੋ ਇੱਕ ਤਾਂ ਸੰਗਰਾਂਦ ਹੋ ਗਈ ਤਾਂ ਵੀ, ਇੱਕ ਆਪਣੇ ਗਵਾਂਢੀਆਂ ਦੇ ਉੱਤਮ ਦੇ ਫਰੈਂਡ ਫਰੈਂਡ ਕਿਆਂ ਨੇ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਤੇ ਆਪਾਂ ਗੁਰਦੁਆਰਾ ਸਾਹਿਬ।
ਇੱਕ ਮੇਰੇ ਦੋਸਤ ਨੇ। ਤੇ ਉੱਤਮ ਦਾ ਤੇ ਉੱਤਮ ਹੀ ਨਹੀਂ ਜਾ ਰਿਹਾ, ਉੱਤਮ ਦੇ ਫਰੈਂਡ ਨੇ ਰਹਾਇਆ, ਉੱਤਮ ਜਾ ਹੀ ਨਹੀਂ ਰਿਹਾ।
ਚੱਲ ਤਿਆਰ ਹੋ ਜਾ, ਨਹਾ ਲਾ, ਨਹਾ ਲਾ, ਜਾ ਨਾ।
ਉੱਤਮ ਨੂੰ ਮੈਂ ਕਹੀ ਗਈ ਵੀ ਚੱਲ ਚੱਲ ਚੱਲ, ਪਰ ਉੱਤਮ ਨਹੀਂ ਜਾ ਰਿਹਾ।
ਮੈਂ ਨਹੀਂ ਜਾਂਦਾ।
ਉੱਤਮ ਨਹੀਂ ਜਾਂਦਾ ਹੈਗਾ, ਪਤਾ ਨਹੀਂ ਕਾਹਤੋਂ। ਮੈਨੂੰ ਕਿਹਾ ਚੱਲ ਵੜ ਵੀ ਚੱਲ ਆ ਜਾ, ਹਨਾ।
ਨੀਂਦ। ਦੇਖੋ ਮੰਮਾ, ਗਾਇਸ ਅਸੀਂ ਵੀ
ਉੱਠਦਾ ਤੂੰ ਵੀ ਖੜਿਆ ਹੁਣ ਕੀ। ਤੁਸੀਂ ਕਿਵੇਂ ਹੋ?
ਠੀਕ ਹੈ, ਵਧੀਆ ਹੈ।
ਸੁਣਾਓ ਕੋਈ ਗੱਲਬਾਤ।
ਗੱਲਬਾਤ ਓਕੇ, ਬਸ ਦੁਕਾਨ ਜਾ ਰਹੇ ਹਾਂ, ਦੁਕਾਨ ਖੋਲ੍ਹਦੇ ਹਾਂ।
ਹੂੰ
ਦਿੱਲੀ ਜਾਣਾ ਸੀ, ਦਿੱਲੀ ਕੈਂਸਲ ਹੋ ਗਿਆ।
ਹੂੰ ਦਿੱਲੀ ਕੈਂਸਲ ਹੋ ਗਿਆ।
ਉਹ
ਅੱਜ ਸਕਰੀਨ ਥੋੜੀ ਜਿਹੀ ਹੋ ਰਹੀ ਨੀ ਲੱਗਦੀ ਤੁਹਾਨੂੰ ਇਹਦੀ?
ਨਹੀਂ, ਠੀਕ ਆ ਜੀ, ਵਧੀਆ ਵਧੀਆ।
ਹੈ ਅੱਗੇ ਬਾਲੀ ਲੇਟ ਹੀ ਜੀ ਹੋ ਜਾਂਦੀ ਹੁੰਦੀ ਹੈ।
ਮੈਂ ਕਲੀਅਰਟੀ ਹੁਣ ਇਹਦੇ ਉਹ ਗਲਾਸ ਲਵਾ ਲਈ ਨਾਲੇ ਹੁਣ।
ਉਹ ਗਲਾਸ ਸਹੀ ਨਹੀਂ ਲਾਉਂਦਾ, ਉਹਦੇ ਵਿੱਚ ਭਾਫ ਬਣ ਜਾਂਦੀ ਆ।
ਉਹਨੂੰ ਲਾਉ ਲਾਉਣ ਦੀ ਦਿੱਕਤ ਹੈ ਥੋੜੀ ਜਿਹੀ। ਉਹਨੂੰ ਕਿਹਾ ਮੈਂ ਸਮਾਰ ਕੇ ਲਾ, ਉਹ ਕਹਿੰਦਾ ਲਾਉਣ 'ਚ ਹੀ ਫਰਕ ਹੈ।
ਹੂੰ ਹੂੰ
ਉਹ ਤਾਂ ਵਧੀਆ ਤਾਂ ਪਾਪਾ ਹੀ ਲਾ ਆਉਂਦਾ।
ਨਹੀਂ, ਉਹ ਤਾਂ ਲਵਾਉਣੇ ਅੱਜ ਵਧੀਆ ਕਰਕੇ ਲਾਉਣੇ ਆ।
ਉਹ ਤੂੰ ਉੱਠ ਜਾ, ਤੂੰ ਵੀ ਚੱਲ ਵੜ।
ਉਹ ਨਹੀਂ
ਆਪਾਂ ਮੈਂ ਨਹਾ ਲਈ, ਨਹਾ ਕੇ ਹੋ ਗਈ ਰੈਡੀ ਤੇ ਨਾ ਗੁਰੂ ਘਰ ਦੇ ਗੁਰੂ ਘਰ ਜਾਣ ਦੇ ਲਈ।
ਉਹ ਸੀ।
ਤੇ ਆਪਾਂ ਆਹ ਵਾਲਾ ਸੂਟ ਪਾ ਲਿਆ, ਸਿੰਪਲ ਹਲਕਾ ਜਿਹਾ ਕਾਟਨ ਦਾ। ਇਹ ਸੂਟ ਨਾ ਮੈਨੂੰ ਕਿਸੇ ਇਹ ਸੂਟ ਨਾ ਮੈਨੂੰ ਮਿਲਿਆ ਸੀ, ਕਿਸੇ ਨੇ ਦਿੱਤਾ ਸੀ, ਮਤਲਬ ਕਿਸੇ ਨੇ, ਤੇ ਇਹ ਮੈਨੂੰ ਸੂਟ ਬਹੁਤ ਪਸੰਦ ਆਇਆ। ਇਹ ਸਾਰਿਆਂ ਨੂੰ ਬਹੁਤ ਪਸੰਦ ਆਇਆ ਸੀ। ਇਹਨਾਂ ਦਾ ਆਹ ਦੁਪੱਟਾ ਏਦਾਂ ਏਦਾਂ ਦੁਪੱਟਾ, ਤੇ ਆਹ ਮੈਂ ਡਿਜ਼ਾਈਨ ਆਪ ਕਰਵਾਇਆ ਐਵੇਂ ਲੈਸ ਲਵਾ ਕੇ, ਏਦਾਂ ਲੈਸ ਲਵਾ ਲਈ ਇਹ, ਤੇ ਨੀਚੇ ਪਜਾਮੇ ਤੇ ਲੈਸ ਲਵਾ ਲਈ। ਤੇ ਬਾਕੀ ਦੱਸਿਓ ਤੁਸੀਂ ਕਿਵੇਂ ਲੱਗਦਾ।
ਦੋ ਮਿੰਟ ਮੈਂ ਕਰਨਾ।
ਦੁਕਾਨ ਤੇ ਮੋਟਾ ਜਾਊਗਾ।
ਦਿਖਾਵਾਂ।
ਸੀ
ਅੱਜ ਇਹ ਤੋਂ ਸਾਫ਼ ਕਰਾਇਓ ਦੁਕਾਨ ਸਾਰੀ।
ਹਾਂ ਜਾਊਂਗਾ ਗਗਨ ਨਾ ਜਬ ਵਗ ਜਾਣਾ ਕਹਿੰਦਾ।
ਅੱਜ ਇਹ ਤੋਂ ਸਾਫ਼ ਕਰਾਓ ਦੁਕਾਨ। ਨਾ ਇਹ ਤੋਂ ਦੁਕਾਨ ਸਾਫ਼ ਕਰਾਓ ਅੱਜ ਸਾਰੀ।
ਇਹ ਦੁਕਾਨ ਤਾਂ ਕਰ ਦੂਗਾ, ਇਹਦਾ ਕੁਝ ਨਹੀਂ ਕਹਿੰਦਾ, ਕਰਾਉਂਦਾ ਹੁੰਦਾ ਅੱਗੇ ਵੀ, ਪਰ ਇਹ ਵਗ ਜਾ
ਜਾਵਾਂ
ਜਾ ਵਗ ਜਾ ਨਾ ਕੇ ਵਗ ਜਾ ਪੁੱਤ।
ਉੱਥੇ ਇੱਕ ਇੱਕ ਮੋਮੋਸ।
ਕਿੰਨਾ ਪਸੀਨਾ ਵੀ ਆ ਗਿਆ।
ਹੋਰ ਹੋਣ ਲੱਗੇ ਤਾਂ ਹੋਊ ਵੀ ਹੋਊਗਾ। ਲੱਗਾ ਕਹਿੰਦੇ ਤੇ ਕੱਪੜੇ ਕੱਢ।
ਕਿਹੜਾ ਗੁਰੂ ਘਰ ਆ?
ਆਹੀ ਆਪਣੇ ਵਾਲਾ
ਪੰਜ ਗਰਾਈ
ਉਧਰ?
ਛੋਟਾ ਆਹੀ ਆ ਦੁਕਾਨ ਕੋਲ ਵਾਲਾ।
ਵਾਲਾ, ਪੰਜ ਗਰਾਈ ਵਾਲਾ ਆ ਦੁਕਾਨ ਕੋਲੇ ਆ ਜਿਹੜਾ।
ਗਗਨ ਦੇ ਕੱਪੜੇ ਕੱਢ।
ਕੱਢ ਦਿੰਨੀ ਆ ਦੋ ਮਿੰਟ। ਆਪਣੇ ਚੈਨਲ ਤੇ ਪਹਿਲੀ ਵਾਰ ਹੋ ਜੀ ਪਲੀਜ਼ ਵਾਰ ਹੋ ਜੀ ਪਲੀਜ਼ ਚੈਨਲ ਕਰ ਲਿਓ ਸਬਸਕ੍ਰਾਈਬ ਤੇ ਕਰ ਦਿਓ ਆਪਣਾ
ਬੁੱਚ ਮੁਸ਼ਕਲ ਕਰ ਲਾ ਇਹਨੂੰ ਮਾਂ ਨੂੰ ਨਹੀਂ ਉੱਥੇ ਵਗ ਜਾ ਪੁੱਤ, ਜੇ ਮੈਂ ਵਧੀਆ ਲੱਗਦਾ
ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਆਪਣੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇਗੀਆਂ,
ਜਾ ਵਧੀਆ ਤੈਨੂੰ ਕਹੀਏ ਉੱਥੇ ਨਹੀਂ ਕੱਢ ਕੇ ਲੈ ਜਾਂਦੇ ਖਾਣ ਨੂੰ
ਤੇ ਚੈਨਲ ਨੂੰ ਬਹੁਤ ਸਾਰਾ ਪਿਆਰ ਦਿਓ। ਰੈਡੀ ਰੂਡੀ ਹੋ ਗਏ ਆਪਾਂ, ਦੀਦੀ ਰਹਿ ਗਈ ਨਹਾਉਣ ਵਾਲੀ, ਉਹ ਨਹਾਉਣ ਗਏ ਹੋਏ ਆ ਤੇ ਫਿਰ ਆਪਾਂ ਚੱਲਦੇ ਆ ਗੁਰੂ ਘਰ, ਮੱਥਾ ਟੇਕ ਕੇ ਆਉਣੇ ਆਂਗੇ।
ਜਗਨ ਤੇ ਸ਼ਾਇਦ ਬਰਫੀ ਬਰਫੀ ਵੀ ਹੈਗੀ
ਤੇ ਚਲੋ ਨਾਲੇ ਹਨਾ ਉਹਨਾਂ ਦੇ ਕਹਿ ਕੇ ਗਏ ਨੇ ਆਪਾਂ ਜਾ ਆਵਾਂਗੇ, ਫਿਰ ਅਗਲਾ ਨਾਰਾਜ਼ ਹੋ ਜਾਂਦਾ ਹਨਾ ਜੇ ਨਾ ਆਈਏ, ਤੇ ਆਪ ਉਹ ਉਹਦੀ ਆਉਂਦੇ ਨੇ ਤੇ ਜਾਣਾ ਚਾਹੀਦਾਗਾ ਬਸ।
ਚੀਜ਼ ਬਰਫੀ ਵੀ ਹੋ ਸਕਦੀ ਹੈ, ਬਰਫੀ ਵੀ ਹੋ ਸਕਦੀ ਹੈ, ਬਰਫੀ ਵੀ ਹੋ ਸਕਦੀ ਹੈ।
ਲਓ ਜੀ ਆਪਾਂ ਤੁਰਦੇ ਆਂਗੇ ਗੁਰਦੁਆਰਾ ਸਾਹਿਬ ਨੂੰ। ਅੰਕਲ ਮੱਝਾਂ ਨਵਾਈ ਜਾਂਦੇ।
ਉਹ ਮੇਰੇ ਵਾਲੀ ਬਾਲੇ ਅੱਧਾ ਦੇ।
ਲਓ ਬਾਬਿਆਂ ਦਾ ਪ੍ਰਸ਼ਾਦ ਮਿਲਿਆ। ਹੁਣ ਤੁਸੀਂ ਕੌਲੀ ਵੀ ਰੱਖ ਲਓ ਉਹਦਾ, ਆਹੋ ਐਂ ਰੱਖ ਲਓ ਫਿਰ ਖਾ ਲਿਓ।
ਚਲ ਆਈ ਰੱਖ ਲਈ ਬਸ, ਠੀਕ ਓਕੇ ਠੀਕ ਆ। ਆਇਆ ਕੌਣ
ਸਾਫ਼ ਕਰਤੀ ਦੁਕਾਨ?
ਕਰੀ ਜਾਂਦੇ ਆ, ਦੇਖੋ ਉਧਰ ਹੋ ਲੱਗ ਰਿਹਾ।
ਹਾਂ
ਆ ਸਾਫ ਕਰਤਾ ਰਾਤ ਨੂੰ ਆਇਆ।
I need ਚਾਬੀ।
ਆ ਆ ਗਿਆ, ਲੈ ਇਹਦਾ ਸੇਵਾ ਕਰਾ ਵੀ ਆਇਆ।
ਸੇਵਾ ਦਾ ਕਰਾਇਆ ਹੁੰਦਾ
ਆਹ ਤੇ ਏਕਮ ਵੀ ਉਹ ਫਿਰਦਾ, ਏਕਮ ਵੀ ਉਹ ਫਿਰਦਾਗਾ।
ਪਰ ਐ ਇੱਧਰ ਦੇ ਇੱਧਰ ਦੇ ਆ ਲੈ ਕੰਮ
ਲੈ ਜੀ ਦੁਕਾਨ ਤੇ ਪਹੁੰਚ ਗਏ ਆਪਾਂ। ਉੱਤੋਂ ਫੜੀ, ਉੱਤੋਂ ਫੜੀ ਕੈਮਰਾ ਫੜੀ। ਹੋਰ ਹੀ ਬਸ ਲਈ ਤੂੰ ਤਾਂ ਪੱਖਾ ਪੁੱਖਾ ਵੀ ਨਹੀਂ ਲਾਇਆ ਏ।
ਆਈਸ ਚੱਲੀ ਜਾਂਦਾ।
ਇਸ ਲਈ ਨਾ
ਜੋਤ ਕਰਤੀ ਤੂੰ ਕਰਤੀ।
ਹੂੰ
ਆਇਆ ਗਰਮੀ।
ਲਓ ਜੀ ਗਾਇਸ ਆਪਾਂ ਦੁਕਾਨ ਤੇ ਪਹੁੰਚ ਗਏ, ਗੁਰਦੁਆਰੇ ਤੋਂ ਸਿੱਧਾ ਦੁਕਾਨ ਤੇ। ਏਕਮ ਪੂਰਾ ਵਧੀਆ ਪਰਨਾ ਬੰਨ ਕੇ ਰੱਖਦਾ,
ਸਕੂਲ ਵੀ ਆਈ ਜਾਂਦਾ। ਉਹ ਸਕੂਟਰੀ ਦੀ ਚਾਬੀ ਦੇ ਦੋ।
ਵਧੀਆ ਗੱਲ ਆ। ਚੱਲ ਕੀ ਕਰਨੀ ਹੈ ਸਕੂਟਰੀ ਚਾਬੀ ਤੂੰ? ਹਾਂ ਤੁਰ ਕੇ ਚਲੋ ਸਿੱਧਾ, ਚਲੋ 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 ਚਲੋ। ਕਿਹਦਾ ਫੋਨ ਵੱਜ ਗਿਆ?
ਲੈ ਆਪਾਂ ਨੂੰ ਤਾਂ ਮਿਲ ਗਿਆ ਬਦਾਣਾ।
ਕਰਮਾਂ ਚ ਸੀਗੇ ਉਹ, ਮੈਂ ਪਹਿਲਾਂ ਲੰਘ ਗਈ, ਮੈਂ ਗੱਲਾਂ ਚ ਲੱਗ ਲੱਗ ਗਏ। ਚੱਲ ਆ ਆ ਮਾ ਉੱਤੋਂ ਦਾ ਫਰੈਂਡ ਆ, ਇਹਨਾਂ ਦੇ ਇਹਨਾਂ ਦੇ ਸੀਗਾ ਸੁਖਮਨੀ ਸਾਹਿਬ ਦਾ ਪਾਠ। ਇਹ ਜਾਂਦਾ ਨਹੀਂ ਸੀ, ਇਹਨੂੰ ਮਸਾ ਧੱਕੇ ਨਾਲ ਤੋਰਿਆ।
ਮੈਂ ਆਪ ਗਿਆ, ਜੇ ਮੇਰੀ ਹੁੰਦੀ ਤਾਂ ਮੈਂ ਜਾਂਦਾ ਨਾ। ਇਹਨੂੰ ਕਿਹਾ ਸੀ ਮੈਂ ਜਾਣ ਸਾਰੀ ਮੇਰੀ ਵੀ ਗਿਆ
ਚਾਹ ਪੀ ਕੇ ਨਹੀਂ ਆਏ ਤੁਸੀਂ ਉੱਥੇ? ਭੁਜੀਆ ਬਦਾਨਾ ਖਾ ਕੇ ਨਹੀਂ ਆਏ ਜੀ?
ਨਾ।
ਭੁਜੀਆ ਕਾ ਤੋਂ ਹੈ ਇੱਕ ਤੇਰੇ ਫਰੈਂਡ ਨੂੰ ਤੂੰ ਭੁਜੀਆ ਬਦਾਨਾ ਨਹੀਂ ਖਵਾਇਆ।
ਨਾ। ਓ ਯਾਰ, ਮੈਂ ਉੱਥੇ ਤਾਂ ਇੰਨੀਆਂ ਪਈਆਂ ਸੀ ਖਾਣ ਕਰਦਾ। ਸਵੇਰੇ ਉੱਠਣ ਕਾਰਨ ਉੱਠਾ ਕੌਣ ਖਾਂਦਾ ਹੁੰਦਾ?
ਲਓ ਜੀ ਆਪਾਂ ਗੁਰੂ ਘਰ ਮੱਥਾ ਟੇਕ ਆਏ ਤੇ ਹਾਏ ਗਰਮੀ ਬਹੁਤ।
ਓਏ ਹਾਂ, ਮੈਂ ਚਾਹ ਤਾਂ ਕਰਾਰੀ ਵੀ ਹੁੰਦੀ ਆ।
ਜਾ ਆਏ ਆਪਾਂ ਗੁਰੂ ਘਰ ਮੱਥਾ ਟੇਕ ਆਏ।
ਚਾਹ ਬਹੁਤ ਸਵਾਦ ਸੀ ਇਹ।
ਖੜੇ ਖੜੇ ਲੱਤਾਂ ਟੁੱਟ ਜਾਣੀਆਂ।
ਤੇਰੀ ਭੈਣ ਦਾ ਹੈਪੀ ਬਰਥਡੇ ਅੱਜ, ਕੇਕ ਕੱਟੋਗੇ? ਹੈਂ ਹੈਂ ਹੈਂ
ਮੈਨੂੰ ਮੈਨੂੰ ਵੀ ਪਾਰਟੀ ਦਊਗਾ ਇਹ।
ਖਵਾਏਗਾ ਫਿਰ?
ਚੱਲ
ਕਹਿੰਦਾ ਹਜੇ ਮੇਰੇ ਘਰ ਰਿਵਾਈਵ ਤੇ ਆ, ਅਜੇ ਘਰ ਲੌਕ ਪਿਆ ਮੇਰਾ, ਰਿਵਾਈਵ ਤੇ ਆ ਜੀ।
ਏਕਮ,
ਕਹਿੰਦਾ ਕਹਿੰਦਾ ਮੇਰਾ ਡੱਦਾ ਖਾ ਗੇਮ ਚ।
ਏਕਮ, ਗੱਲ ਹੀ ਨਹੀਂ ਸੁਣਦਾ ਮੇਰੀ ਤਾਂ। ਕੇਕ ਖਵਾਏਗਾ? ਪੱਕੀ ਗੱਲ ਆ?
ਵਿਚਾਰੇ ਚਾਹੇ ਨਾ ਕੱਟਣ, ਆਪਾਂ ਉਹਨੂੰ ਘਰੇ ਕੁੱਟ ਖਾ ਲਿਓ ਵੀ ਉਹ ਕੇਕ ਮੰਗਦੀਆਂ ਨੇ।
ਚੱਲ ਜੇ ਕੱਟਿਆ ਫਿਰ ਤਾਂ ਖਵਾਊਗੀ ਹਨਾ। ਤੂੰ ਆ ਵੀ ਗਿਆ ਵੈਸੇ, ਸੇਵਾ ਕਰਿਆ।
ਆ ਤਾਂ ਖੁਸ਼ੀ ਖੁਸ਼ੀ ਆ, ਖੁਸ਼ੀ।
ਚੜ ਗਿਆ ਦੇਸੀ ਮਹੀਨੇ, ਪਤਾ ਤੁਹਾਨੂੰ ਕਿਹੜਾ ਮਹੀਨਾ ਚੜ ਗਿਆ? ਲਾਸਟ ਦਿਨ ਕੱਲ ਸਮਾਧ।
ਸਮਾਦ ਸਰੋਂ
ਕੱਲ ਸਾਉਣ ਦਾ ਲਾਸਟ ਦਿਨ ਸੀ, ਅੱਜ ਭਾਦੋ ਦਾ ਮਹੀਨਾ ਚੜ ਗਿਆ।
ਭਾਦੋਂ।
ਅੱਜ ਇੱਕ ਭਾਦੋ ਹੋ ਗਈ। ਕਿੰਨਾ ਕੰਮ ਕਰਦਾ ਵੀਰੇ?
ਬਾਕਸ ਕਰ ਲਓ ਪੈਕ।
ਆ ਬਣਾਤਾ, ਆ ਬਣ ਗਿਆ ਇੱਕ ਹੋਰ
ਬਾਕਸ ਤਾਂ ਉੱਪਰਲੇ ਬਣੇ ਪਏ ਨੇ ਸਾਰੇ।
ਜੜਨ ਵਾਲੇ ਨੇ।
ਹਾਂ, ਉਹ ਪਾਈਪ ਇੱਧਰ ਕਰਨੀ ਪਊ ਨਾ, ਉਹ
ਉਹ ਫਿਰ ਕੌਣ ਕਰੂਗਾ
ਪਲੰਬਰ ਹੀ
ਅੱਜ?
ਕਿਹਾ ਹੋਇਆ, ਪਤਾ ਨਹੀਂ ਨਾ ਉਹਨੂੰ।
ਇਹ ਵਾਲਾ ਇੱਥੇ ਲੱਗਣਾ
ਇੱਕ ਇੱਧਰ ਲੱਗੂਗਾ, ਇੱਕ ਇੱਧਰ ਲੱਗੂਗਾ।
ਨਾ ਜਿਹੜਾ ਆ ਬਣਾਇਆ ਤੁਸੀਂ
ਇਹ ਇੱਧਰ ਲੱਗੂਗਾ।
ਇੱਧਰਲੇ ਪਾਸੇ।
ਇੱਕ ਉਹ ਪਿਆ, ਉਹ ਇੱਧਰ ਆ ਸਾਹਮਣੇ ਵਾਲਾ। ਉਹਦਾ ਫਿਰ ਪ੍ਰਦੀਪ ਨੂੰ ਪੁੱਛਿਆ ਸੀ ਮੈਂ, ਉਹ ਕੈਂਸਲ ਕਰ।
ਹਾਂ, ਉਹ ਕਹਿੰਦੇ ਫਿਰ ਵੀ ਭੀੜ ਜੀ ਵਾਲੀ ਹੋ ਜਾਣੀ, ਕਹਿੰਦੇ ਰਸੋਈ ਦੇ ਵਿੱਚ ਸਪੇਸ ਘੱਟ ਜੂਗੀ ਫਿਰ ਕਹਿੰਦੇ। ਅੱਜ ਇਹ ਜੜੋਗੇ ਵੀਰੇ ਕਿ ਸਾਰੇ ਬਣਾ ਕੇ ਜੜੋਗੇ?
ਇਹਨਾਂ ਹੀ ਜੇ ਉਹ ਕਰਦੇ ਪਲੰਬਰ ਫਿਰ ਤਾਂ ਜੜਨ ਵਾਲੇ ਹੀ ਨੇ ਥੋੜੇ।
ਹੂੰ ਅੱਛਾ,
ਨੀਚੇ ਵਾਲੇ ਤਿਆਰ ਕਰਨਾ।
ਪਲੰਬਰਾਂ ਨੂੰ ਕਿਹਾ ਨਹੀਂ ਹੈਗਾ ਫਿਰ?
ਕਿਹਾ ਸੀ ਕੱਲ, ਕਹਿੰਦਾ ਬਾਹਰ ਆ ਮੈਂ ਕਰਦਾ।
ਠੀਕ, ਗੁੱਡ ਗੁੱਡ ਗੁੱਡ। ਸਾਰਾ ਕੰਮ ਕਰ ਦੋ ਬੇਟਾ ਫਾਸਟ ਫਾਸਟ। ਹਾਂ, ਐ ਹਿਲਾ ਦਿਆ ਕਰ, ਫਿਰ ਹਵਾ ਨਿਕਲ ਜਾਂਦੀ। ਗੁੱਗੇ ਮੈੜੀ ਵਾਲੇ ਐ ਕਰੰਟ ਵਾਹਿਗੁਰੂ।
ਭਲਾ ਕਰੇ ਭਾਈ, ਭਲਾ ਕਰੇ ਪੀਰ ਬਾਦਸ਼ਾਹ, ਭਲਾ ਕਰੇ ਭਾਈ, ਭਲਾ ਕਰੇ। ਹੋਰ ਜੀ ਠੀਕ ਹੋ?
ਪਾਣੀ ਪਾਣੀ ਪਾਉਣੀ ਆ ਮੈਂ, ਚੱਲ ਫਿਰ ਪਾ।
ਪਾਣੀ ਲੈ ਕੇ ਜਾਨੀ ਆ। ਲੈ।
ਚਾਹ ਉਬਲ ਗਈ। ਲਓ ਜੀ, ਆਪਣੇ ਨਾ ਗੁੱਗੇ ਮੈੜੀ ਵਾਲੇ ਆਉਂਦੇ ਹੁੰਦੇ ਨੇ, ਉਹ ਆਏ ਨੇ, ਉਹਨਾਂ ਨੂੰ ਪਾਣੀ ਪਿਲਾਉਣੇ ਆ ਵਿਚਾਰਿਆਂ ਨੂੰ।
ਬਾਹਲਾ ਠੰਡਾ ਹੋ ਗਿਆ ਨਾ ਇਹ ਮੁਕੱਦਮਾ ਬਾਅਦ
ਠੀਕ ਆ,
ਤਾਂ ਬਾਹਰ ਠੰਡਾ ਕਈ ਵਾਰ ਅਗਲਾ ਪਾਣੀ।
ਆਏ ਪਿਲਾਵਾਂਗੇ ਆਪਾਂ।
ਲੈ ਬਾਬੂ, ਪਾਣੀ ਪੀ ਲੈ। ਫੜੀ ਗਈ ਮੈਂ।
ਲਓ ਜੀ, ਸ਼ਾਮ ਦਾ ਟਾਈਮ ਹੋ ਗਿਆ ਭੈਣੋ ਤੇ ਭਰਾਵੋ। ਆਪਾਂ ਦੇਖਦੇ ਆ ਮਿਸਤਰੀ ਆਪਣਾ ਚਲਿਆ ਗਿਆ, ਕੀ ਕਰਕੇ ਗਿਆ ਆਪਾਂ ਉਹ ਦੇਖਦੇ ਆ ਹੁਣ। ਸਵੇਰੇ ਤੁਹਾਨੂੰ ਦਿਖਾਇਆ ਸੀ ਮੈਂ, ਲੱਕੜ ਦਾ ਕੰਮ ਚੱਲੀ ਜਾਂਦਾ, ਮਿਸਤਰੀ ਪੂਰਾ ਤੂਫਾਨ ਆ।
ਥੱਲੇ ਪਾ ਗਿਆ,
ਲੈਟ ਲਾ,
ਥੱਲੇ ਬਕਸੇ ਪਾ ਗਿਆ।
ਲੈਟ ਕਿੱਥੋਂ ਲਾਉਂਦੇ ਹੁੰਦੇ ਨੇ? ਇਧਰੋਂ ਲੱਗਦੀ ਹੁੰਦੀ ਹੈ। ਇਹ ਲੈਟ ਲਾਉਂਦੇ ਹੁੰਦੇ ਨੇ, ਮੈਂ ਲਾ ਕੇ ਗਈ ਸੀ।
ਥੱਲੇ ਪਾ ਗਿਆ ਬਕਸੇ। ਇਹ ਇੰਨੇ ਉੱਚੇ ਕਿਵੇਂ ਰਹੇ ਆ, ਨੀਵੇਂ ਕਿਵੇਂ ਰਹਿ ਗਏ ਉੱਪਰੋਂ?
ਹੈਂ,
ਆ ਇੰਨੇ ਨੀਵੇਂ ਕਿਵੇਂ ਰਹਿ ਗਏ?
ਕਿਉਂ ਨੀਵੇਂ ਰਹਿਣਗੇ ਉੱਪਰੋਂ ਤਾਂ? ਹਜੇ ਉਹ ਮੂਹਰੇ ਕਰਨਗੇ, ਸੈੱਟ ਕਰੂਗਾ ਇਹ ਤਾਂ।
ਇਹਦੇ ਨਾਲ
ਤੂੰ ਪਹਿਲੀ ਉਹ ਕਰ ਦਿੰਨੀ ਹੈਗੀ।
ਐ ਪਾ ਗਿਆ, ਐ ਪਾ ਗਿਆ।
ਆਹ ਦੇਖ, ਆ ਹੈਗਾ, ਆ ਹੈਗਾ ਅ ਨੋਰਾ ਆਰੋ ਟੋਕਰਾ।
ਇੱਥੇ ਉੱਪਰ ਹੈ ਫਿਲਟਰ। ਹਾਂ,
ਤੇ ਉਹ ਵੈਸੇ ਦਰਾਜ਼ ਜੇ ਆਹ ਵਿੰਡੋ ਨਾ ਇਹ ਕਿਤੇ ਇੱਧਰ ਕਰ ਦਿੰਦੇ, ਵੈਸੇ ਹੋਣੀ ਤਾਂ ਇਹ ਇੱਧਰ ਹੀ ਸੀ, ਇੱਧਰ ਵੀ ਨਹੀਂ ਸੀ ਹੋਣੀ ਕਿਉਂਕਿ ਇੱਧਰ ਗੈਸ ਆਉਣਾ ਸੀਗਾ, ਇਹ ਵੀ ਪੰਗਾ ਸੀਗਾ।
ਹਾਂ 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 ਹਾਂ।
ਤੇ ਫਿਰ ਇਹ ਇੱਥੇ ਤੱਕ ਇੱਥੇ ਤੱਕ ਹੋ ਜਾਂਦਾ ਆ ਬਕਸਾ ਇੰਨਾ ਲੰਬਾ।
ਹੂੰ ਹੂੰ ਹੂੰ।
ਤੇ ਫਿਰ ਹੁਣ ਇਹ ਤਾਂ ਕਰਕੇ ਆ ਜਗ੍ਹਾ ਵੀ ਖਿੜਕੀ ਖੋਲਣੀ ਪਿਆ ਕਰੂ, ਖੁੱਲੂਗੀ ਇਹੀ ਆ ਤਾਂ ਬੰਦ ਰਹੂਗੀ, ਸ਼ੀਸ਼ਾ ਲੱਗ ਜਾਊ।
ਅੱਛਾ, ਇੱਧਰ ਖੁੱਲਿਆ ਕਰੂਗੀ।
ਹਾਂ, ਤੇ ਇੱਥੇ ਆ ਹੋ ਗਿਆ ਫਰਿੱਜ,
ਠੀਕ। ਹੂੰ।
ਇੱਧਰ ਫਰਿੱਜ ਦਾ ਫਰਿੱਜ ਦਾ ਉਹ ਹੋਊਗਾ ਤੇ ਇਹਦੇ ਉੱਤੇ ਬਣ ਜਾਊਗਾ।
ਹਾਂ, ਇੱਥੇ ਤੱਕ।
ਤੇ ਇੱਥੇ ਚਿਮਣੀ ਆ, ਉਹ ਕਹਿੰਦਾ ਉਹ ਕਰਵਾਉਣੀ ਆ ਵੀ ਇਹ ਗਲਤ ਕਰਤੀ ਪੈ ਕੱਢਣ ਵਾਲੀ ਆਹ।
ਹੂੰ ਹੂੰ
ਇਹ ਹੁਣ ਪਤਾ ਨਹੀਂ ਪਲੰਬਰਾਂ ਤੋਂ ਠੀਕ ਕਰਾਉਣੀ ਆ ਵੀ, ਕਿਉਂਕਿ ਦੇਖ ਇੱਥੇ ਇੱਥੇ ਹੋਣੀ ਸੀ ਇਹ, ਇੱਥੇ ਕੁ ਇੱਥੇ ਸਿਲੰਡਰ ਰਹੂਗਾ।
ਹੂੰ
ਦੇਖ ਇੱਧਰ ਜੇ ਸਿਲੰਡਰ ਵਾਲਾ ਕੰਮ ਕਰਤਾ ਥੋੜਾ ਜਿਹਾ ਇੱਧਰ ਬਾਹਲਾ ਚਲਿਆ ਜਾਊਗਾ।
ਹੂੰ।
ਇੱਥੇ ਸਿਲੰਡਰ ਹੋਵੇ, ਇੱਥੇ ਚਿਮਣੀ ਲੱਗੂਗੀ ਉੱਪਰ।
ਉਹਨਾਂ ਨੇ ਐਂ ਗਲਤ ਕਾਹਤੋਂ ਕੀਤਾ ਫਿਰ?
ਫਿਰ ਪਹਿਲਾਂ ਪਤਾ ਨਹੀਂ ਹੁੰਦਾ, ਉਹਨੇ ਤਾਂ ਆਪਦੇ ਹਿਸਾਬ ਨਾਲ ਸਹੀ ਰੱਖਿਆ।
ਬਸ ਇੱਧਰ ਦਾ ਘੱਟ ਬਣਨਗੇ ਨਾ ਦਰਾਜ ਉੱਪਰ ਸੀ।
ਹੋਰ ਇੱਥੇ ਘੱਟ ਬਣਨਗੇ, ਉੱਪਰ ਤਾਂ ਵੱਧ ਬਣਨਗੇ, ਉੱਪਰ ਵੱਡੀ ਆ ਉਹ, ਥੱਲੇ ਘੱਟ ਬਣਨਗੇ।
ਹੂੰ
ਮੈਂ ਉਹਨੂੰ ਇਹ ਗੱਲ ਕਹੀ ਸੀ ਦੇਖ ਹਨਾ, ਆ ਫੜ, ਮੈਂ ਉਹਨੂੰ ਇਹ ਕਿਹਾ ਸੀ ਦੇਖ ਤੂੰ ਦੱਸ ਫਿਰ, ਮੈਂ ਆਖਿਆ ਵੀ ਦੇਖ ਚੱਲ ਕਰੋਕਰੀ ਵਾਲੀ ਅਲਮਾਰੀ ਆਪਣੇ ਆਪ ਖੁੰਝੇ ਚ ਹੋ ਜੂਗੀ, ਤੇ ਵੀ ਆਹ ਦਰਾਜ ਹੋ ਗਈ, ਦਰਾਜ ਤਾਂ ਆਹੀ ਨੇ, ਆ ਵੀ ਆਪਣੇ ਬਰਤਨ ਵਾਲਾ ਨਹੀਂ ਰਹਿ ਗਿਆ, ਆਹ ਹੋ ਗਏ ਬਸ ਇੱਕ ਦਰਾਜ ਆ ਗਾ।
ਹੂੰ ਹੂੰ ਹੂੰ
ਇੱਥੇ ਬੰਨਗੇ ਹੁਣ ਪਤਾ ਨਹੀਂ ਦੋ ਬੰਨਗੇ ਤੇ ਪਤਾ ਨਹੀਂ ਤਿੰਨ ਬੰਨਗੇ।
ਹੂੰ
ਮੈਂ ਕਿਹਾ ਸੀ ਮੈਂ ਜਿਹੜੀ ਆਹ ਜਗ੍ਹਾ ਗਈ ਇੱਥੇ ਤਾਂ ਫਰਿੱਜ ਲੱਗ ਜੂ, ਫਰਿੱਜ ਆ ਜੂ, ਜੇ ਫਰਿੱਜ ਉਰੇ ਤੱਕ ਵੀ ਆਈ ਆਹ ਜਗ੍ਹਾ ਤਾਂ ਫਿਰ ਵੀ ਬਰਤਨ ਦੇ ਕੰਮ ਤਾਂ ਰਹਿਣੀ ਨਹੀਂ ਹੈਗੀ, ਆਹ ਖੁੰਝਾ ਵੀ ਨਹੀਂ ਰਹਿਣਾ ਹਨਾ।
ਹੂੰ ਹੂੰ ਹੂੰ
ਤੇ ਮੈਂ ਉਹਨੂੰ ਐ, ਉਹ ਵੀ ਆਪ ਵੀ ਕਹਿੰਦਾ ਸੀ, ਕਹਿੰਦਾ ਜੇ ਮੈਂ ਇੰਨਾ ਕੁ ਵੀ ਇੰਨਾ ਕੁ ਇੰਨਾ ਇੰਨਾ ਵੀ ਇੱਥੇ ਉਹ ਕਰ- ਕਰਦਾ ਵੀ ਰੱਖਣਾ ਹੋਰ ਬਣਾ ਲਾ। ਫਿਰ ਪ੍ਰਦੀਪ ਐ ਕਹਿੰਦਾ ਕਹਿੰਦਾ ਸਾਰਾ ਫਿਰ ਸਪੇਸ ਨਹੀਂ ਰਹਿਣੀ, ਰਸੋਈ ਵਾਲੀ ਛੋਟੀ ਹੋ ਜਾਊਗੀ, ਸਾਰੇ ਰੱਖਣਿਆਂ ਨਾਲ ਹੀ ਭਰ ਜੂ।
ਹੂੰ।
ਚਲੋ ਦੇਖੋ ਫਿਰ ਕੀ ਬਣਦਾ। ਚੱਲ ਤੂੰ ਅੱਧੇ ਭਾਂਡੇ ਮੇਰੇ ਆਪਦੀ ਰਸੋਈ ਚ ਧਰਾ ਲਈ, ਧਰਾ ਲਿਆ ਕਰੇਂਗੀ ਹੈਂ?
ਚੰਗਾ। ਉਹ ਦੇ ਵਾਧੂ ਉਧਰ ਬਾਰੀ ਉਹ ਵਾਧੂ ਹੀ ਹੋਊਗੀ।
ਕਿੱਧਰ? ਆਹ ਐ ਨਹੀਂ ਕਹਿੰਦੀ ਵੀ ਹਾਂ ਮੈਂ ਧਰਾ ਲੂੰ, ਕਿੱਡੀ ਨੀਤ ਮਾੜੀ ਵਾਲੀ ਆ,
ਮਾੜੀ ਬਾਹਲੀ ਮਾੜੀ ਦੀ ਤਾਂ ਮੇਰੀ ਬਾਹਲੀ ਮਾੜੀ ਬਾਹਲ।
ਬਾਹਲਾ ਮਾਜਰਾ ਮਾੜਾ ਏ ਤੇਰਾ, ਇੰਨਾ ਮਾੜਾ ਮਾਜਰਾ ਨਾ ਰੱਖਿਆ ਕਰ ਤੂੰ, ਸਹੁੰ ਲੱਗੇ। ਅੱਜ ਤੂੰ ਪ੍ਰੂਫ ਕਰਤਾ, ਦੇਖ ਲੋ ਗਾਇਸ, ਇਹਨੇ ਪ੍ਰੂਫ ਕਰਤਾ ਵੀ ਮੇਰਾ ਛੋਟਾ ਦਿਲ ਆ ਬਹੁਤ।
ਮੈਂ ਛੇੜਦੀ ਬਾਲੀ ਛੇੜਦੀ ਆ।
ਛੇੜਦੀ ਕਾਹਨੂੰ ਆ ਗਈ ਹੁੰਦਾ, ਤੂੰ ਆਪ ਹੀ ਛੇੜਦੀ ਆ। ਆਹ ਟਿਕੂਗਾ ਰੱਖਣਾ
ਇਹ ਕਿੱਥੇ ਟਿਕੂ? ਇੱਧਰ ਉੱਤੇ
ਇਹ, ਮੈਨੂੰ ਲੱਗਦਾ ਇੱਧਰ ਸਾਈਡ ਵਾਲਾ ਹੀ ਨਾ ਹੋਵੇ ਫਿਰ।
ਨਾ, ਇੱਥੇ ਬਣੂ ਉਹ ਅਲਮਾਰੀ।
ਹਾਂ ਕਰੋਕ ਇੱਥੇ ਤਾਂ ਫਿਰ ਇੱਥੇ ਬਣੂਗੀ, ਇੱਥੇ ਤਾਂ ਫਿਰ
ਹਾਂ, ਤੇ ਆਹਾ ਖੁੰਝਾ।
ਇਹ ਖੂੰਜੇ ਦਾ ਹਜੇ ਕੋਈ ਲੈਣਾ ਦੇਣਾ ਨਹੀਂ, ਇੱਥੇ ਬਣੂ।
ਫਿਰ ਇੱਕ ਇੱਥੇ ਬਣਾ ਦੇਂਗੇ, ਸਮਝੀ ਨਹੀਂ ਜਿਹੜਾ ਅੰਦਰ ਘਟ ਗਿਆ।
ਨਹੀਂ ਹਾਂ, ਇਹੀ ਤਾਂ ਪੰਗਾ ਹੋ ਗਿਆ ਜਿਹੜਾ ਅੰਦਰ।
ਜੇ ਫਰਿੱਜ ਇੱਥੇ ਕਰ ਦੇ।
ਨਹੀਂ, ਉਹ ਭੈੜੀ ਲੱਗੂ ਫਰਿੱਜ ਤਾਂ। ਫਿਰ ਫਰਿੱਜ ਦੇ ਪੁਆਇੰਟ ਉੱਥੇ ਦੇ ਰੱਖਿਆ ਨਾ, ਬਿਜਲੀ ਵਾਲਾ ਕੰਮ ਸਾਰਾ। ਬਿਜਲੀ ਤਾਂ ਫਿਰ ਇੱਧਰ ਦੁਬਾਰਾ
ਫਿਰ ਫਿਰ ਐਂ ਕੀ ਹੁੰਦਾ, ਇੱਥੇ ਬਣ ਜਾਣਗੇ ਰਾਏ ਆ ਹੋਈ।
ਉਹ ਦੇਖਦੇ ਆਂ ਵੀ ਕਿੰਨਾ।
ਨਹੀਂ ਮੈਂ ਤਾਂ ਆਹ ਇਹਨੂੰ ਪਤਾ ਨਹੀਂ ਕੀ ਹੋ ਗਿਆ, ਕਿਵੇਂ ਕਰਨੀ।
ਚੱਲ ਐਂ ਤਾਂ ਐਡਜਸਟ ਹੋ ਜਾਊਗਾ। ਹੁਣ ਦੇਖ ਇਹਦੇ ਵਿੱਚ ਤੂੰ ਦੇਖ, ਇੱਕ ਢੋਲੀ ਦਾ, ਇੱਕ ਤਾਂ ਢੋਲੀ ਉਹਦੇ ਵਾਲੀ ਹੋ ਜਾਣੀ ਆ, ਆਟੇ ਵਾਲੀ।
ਆਟੇ ਵਾਲੀ। ਭਾਂਡਿਆਂ ਨੂੰ ਘੱਟ ਰਹਿ ਜੂਗਾ ਨਾ।
ਨਹੀਂ ਰਹਿ ਜਾਊਗਾ ਫਿਰ ਵੀ। ਦੇਖ ਆ ਹੋ ਗਿਆ ਕਿੱਡਾ ਤਾਂ ਆ ਹੋ ਗਿਆ ਹਨਾ। ਚੱਲ ਇੱਥੇ ਇੱਕ ਢੋਲੀ ਆਟੇ ਵਾਲੀ ਹੋ ਗਈ, ਇੱਥੇ ਚਮਚੇ ਚੁਮਚੇ ਵਾਲਾ ਇੱਕ ਛੋਟਾ ਜਿਹਾ ਹੋ ਜਾਊਗਾ, ਇੱਕ ਪਾਸਾ ਫਿਰ ਬਾਜੂ ਇੱਧਰ ਬਚਣਗੇ। ਫਿਰ ਆਪਣੇ ਜਿਹੜੇ ਜੂਸ ਵਾਲੇ ਭਾਂਡੇ ਹੋਣਗੇ ਤਾਂ ਟੋਕਰਾ ਹੈਗਾ ਹੀ ਆ।
ਹਾਂ, ਪਰ ਇੰਨੇ ਕਿੰਨੇ ਭਾਂਡੇ ਨੇ।
ਇੰਨੇ ਕੀ ਕਰਨੇ ਹੁੰਦੇ ਆ? ਜਿਹੜੇ ਕਰੋਕਰੀ ਵਾਲੀ ਹੋ ਜੂ, ਉਹ ਇੱਥੇ ਅਲਮਾਰੀ ਬਣ ਜੂਗੀ। ਦੇਖ ਨਾ, ਕਰੋਕਰੀ ਦਾ ਕੋਈ ਚੱਕਰ ਹੀ ਨਹੀਂ ਹੈਗਾ।
ਆਹ ਕੱਲਾ ਰੱਖਣਾ ਪਾਇਆ ਇਹਨਾਂ ਨੇ ਅੱਡ।
ਹੂੰ ਦੇਖ ਲਾ, ਮੈਂ ਤਾਂ ਹਜੇ ਦੇਖਿਆ ਨਹੀਂ। ਕੱਲਾ ਹੀ ਹੋਣਾ।
ਕੱਲਾ ਹੈ।
ਹਾਂ, ਇਹ ਕੱਲਾ ਗਾ। ਆਹ ਪਤਾ ਨਹੀਂ ਕਿੱਥੇ ਵਾਲਾ ਐ ਤਾਂ ਫਿਰ ਇੱਥੇ ਵੀ ਬਣੂਗਾ ਹਜੇ, ਇੱਥੇ ਵੀ ਬਣੂਗਾ, ਇੱਥੇ ਵੀ ਬਣੂਗਾ।
ਹੂੰ ਇਹ ਇੱਥੇ ਵਾਲੀ ਹੋਣਾ ਆਹ।
ਨਹੀਂ, ਐਡਾ ਤਾਂ ਨਹੀਂ ਹੈਗਾ।
ਆਹ
ਐਡਾ ਕਿੱਥੇ ਚਿਮਣੀ ਆਊਗੀ ਇੱਥੇ, ਐਡਾ ਕਿਵੇਂ ਲੱਗੂ?
ਹਾਂ, ਪਰ ਫੇਰ ਇੱਧਰਲਾ, ਫੇਰ ਇੱਧਰਲਾ।
ਇਹ ਇੱਧਰ ਵਾਲਾ, ਇਹ ਇੱਧਰ ਵਾਲਾ।
ਹਾਂ, ਫਿਰ ਫਰਿੱਜ ਦੇ ਉੱਤੇ ਹੀ ਬਣ ਜੂਗਾ।
ਹਾਂ, ਫਰਿੱਜ ਦੇ ਉੱਤੇ ਵੀ ਬਣਾਊਗਾ ਫਿਰ ਇਹ ਫਰਿੱਜ ਸਾਰੇ ਹੀ ਹੋਊਗਾ ਮੈਨੂੰ ਲੱਗਦਾ। ਨਿਕਲਿਆ ਐ ਵੀ ਆ ਫਰਕ। ਇਹ ਸੁੱਕ ਕੋ ਆਹ ਕੱਲ੍ਹ ਨੂੰ ਜੜੂਗਾ।
ਆ ਰਹਿ ਜੂਗਾ ਹਨਾ।
ਬਹੁਤ ਆਏ ਵਾਧੂ ਆ।
ਆਹ ਪਲਾਈ ਜੀ ਨਾਲ ਉੱਤੇ ਲੱਗਦੀ ਹੈ ਨਾ ਅੰਦਰਲੇ ਪਾਸੇ ਆ।
ਹੈਂ ਹੈਂ ਹਾਏ, ਸਰਮੇਕਾ ਤਾਂ ਲੱਗੂਗਾ।
ਆਹ ਰੰਗ ਉੱਤੇ। ਆਹ ਕਿੱਥੇ ਲੱਗਿਆ ਸੀ ਮੇਰੇ ਦਾ?
ਇਹ ਤਾਂ ਗੇਟਾਂ ਵਾਲਾ ਗਾ।
ਗਿੱਟਾਂ ਵਾਲਾ ਕਿਹੜਾ ਲੱਗਿਆ? ਅੱਛਾ, ਗਿੱਟਾਂ ਨਾਲ ਉਹਦੇ ਵਾਲਾ।
ਕਿਉਂ, ਗੇਟਾਂ ਤੇ ਇਹੀ ਲੱਗਿਆ, ਹੋਰ ਕਿਹੜਾ ਲੱਗਿਆ?
ਅੱਛਾ, ਗਿੱਟਾਂ ਨਾਲ ਉਹਦੇ।
ਇਹਦੇ ਵਾਲਾ ਤਾਂ ਹਜੇ ਆਉਣਾ ਹੈ, ਕਿਚਨ ਵਾਲਾ ਸਰਮੈਕਾ ਤਾਂ ਆਉਣਾ ਹੈ ਹਜੇ। ਇਹ ਤਾਂ ਲੱਕੜ ਲੱਕੜ ਆ ਇਕੱਲੀ। ਕਿਵੇਂ ਲੱਗਦੀ ਆ ਹੁਣ ਰਸੋਈ ਜੀ?
ਸੋਹਣੀ ਲੱਗਦੀ।
ਆ ਤਾਂ ਕੋਈ ਕੰਮ ਦਾ ਨਹੀਂ, ਇਹ ਤਾਂ ਥੱਲੇ ਵਾਲਾ ਤਾਂ ਬਸ ਡਸਟਬਿਨ ਡਸਟਬਿਨ ਧਰਿਆ ਜਾਊਗਾ ਐ ਤਾਂ ਇੱਥੇ। ਦੱਸਿਓ ਜੀ ਕਿਵੇਂ ਲੱਗੀ ਹੈ ਤੁਹਾਨੂੰ ਰਸੋਈ ਆਪਣੀ? ਹਜੇ ਤਾਂ ਤਿਆਰ ਨਹੀਂ ਹੋਈ, ਹਜੇ ਤਾਂ ਲੱਗੂਗਾ ਟਾਈਮ। ਆਪਣੇ ਰਸੋਈਆਂ ਦਾ ਜਿਹੜਾ ਕੰਮ ਆ ਉਹ ਚੱਲ ਪਿਆ ਲੱਕੜ ਦਾ। ਆ ਵੀ ਰੱਖਣਾ ਟੇਢਾ ਜਿਹਾ ਹੈਗਾ, ਟੇਢੇ ਖੁੱਲਦੇ ਹੁੰਦੇ ਨੇ ਜਿਵੇਂ ਉਹ।
ਖੁੰਝੇ ਵਾਲਾ ਹੈ। ਛੇਤੀ ਭੱਜ ਗਿਆ ਅੱਜ ਉਹ ਹਨਾ।
ਅੱਜ ਫਿਰ ਮੈਨੂੰ ਲੱਗਦਾ ਦੂਜਾ ਮੁੰਡਾ ਪਹਿਲਾਂ ਵਗ ਗਿਆ।
ਉਹ ਕਦੋਂ ਆਇਆ? ਜਾਈ ਨਹੀਂ ਤਾਂ।
ਅੱਛਾ, ਫਿਰ ਤਾਂ ਉਹ ਇਕੱਲੇ ਕਰਕੇ ਵਗ ਗਿਆ।
ਉਹ ਤਾਂ ਆਇਆ ਨਹੀਂ।
ਕੱਲੇ ਆਹ ਦੇ ਇੱਕ ਆ ਬਣੇ ਪਏ ਨੇ, ਇਹ ਨੇਗੇ ਕਿਚਨ ਇੱਥੇ ਉਹਦੇ ਉੱਤੇ, ਅਮ ਉਹਦੇ ਉਹਦੇ ਚਿਮਨੀ ਦੇ ਕੋਲ ਦੇ ਹਨਾ, ਇਹੀ ਹੋਣਗੇ ਫਿਰ।
ਚਿਮਨੀ ਦੇ ਲੱਗ।
ਫਿਰ ਬਹੁਤ ਆ ਇੰਨਾ ਕਿੰਨਾ ਕੀ ਵਾਧੂ ਆ। ਇਹ ਹੈਗਾ ਸਾਈਡ ਵਾਲਾ ਬਕਸਾ, ਹਾਂ ਇੱਧਰਲਾ।
ਕੱਟੀਆਂ ਨੇ।
ਉੱਪਰਲੀ ਰਸੋਈ ਦੇ ਤਾਂ ਜਿਵੇਂ ਫਰਿੱਜ ਹੈਗੀ, ਫਰਿੱਜ ਦੇ ਨਾਲ ਹੀ ਉਹ ਅਲਮਾਰੀ ਬਣ ਜੂਗੀ। ਇਹ ਜਾਲੇ ਵੀ ਲੱਗੇ ਰਹਿਣ ਤੋਂ ਪਹਿਲਾਂ, ਰਹਿਣ ਤੋਂ ਪਹਿਲਾਂ ਹੀ, ਰਹਿਣ ਤੋਂ ਪਹਿਲਾਂ ਗਾਈ ਵੀਰੇ ਜਾਲੇ ਲੱਗੇ ਸਾਡੇ। ਕੀ ਬਣ ਰਿਹਾ
ਫਿਲਹਾਲ ਤਾਂ ਕੱਦੂ ਨੂੰ ਤੜਕਾ ਲੱਗਦਾ।
ਫਿਲਹਾਲ? ਕੱਦੂ ਐਂਡ ਗਵਾਰਾ। ਤਾਰਾ ਕੱਢ ਕੇ ਲਿਆਵਾਂ, ਉਹਦਾ ਪਾਣੀ ਪੀ ਇੱਕ ਫਲੀ।
ਆਹੋ, ਕਿੱਥੇ ਧਰੀ ਆ ਉਹ?
ਲਓ ਜੀ, ਆਪਾਂ ਅੱਜ ਵਾਲਾ ਵਲੌਗ ਹੈ ਜਿਹੜਾ ਸਾਰਾ ਦਿਨੇ ਤੁਹਾਨੂੰ ਸਾਰਾ ਕੁਝ ਦਿਖਾਇਆ ਵੀਡੀਓ ਦੇ ਵਿੱਚ। ਰਾਤ ਮਤਲਬ ਕਿ ਰੋਟੀ ਖਾ ਲਈ ਆਪਾਂ, ਸਾਰਾ ਕੁਝ ਕੰਮ ਨਿਬੇੜਤਾ ਤੇ ਫ੍ਰੀ ਹੋ ਗਏ, ਵਿਹਲੇ ਹੋ ਗਏ ਤੇ ਹੁਣ ਵਿਹਲੇ ਹੋਏ ਆ ਫੋਨ ਦੇਖਾਂਗੇ। ਉਮੀਦ ਕਰਦੀ ਹਾਂ ਮੈਂ ਤੁਹਾਨੂੰ ਆਪਣਾ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਊਗੀ। ਜੇਕਰ ਤੁਹਾਨੂੰ ਵੀਡੀਓ ਸੋਹਣੀ ਲੱਗੀ, ਵਧੀਆ ਲੱਗੀ ਤਾਂ ਪਲੀਜ਼ ਸੋਹਣਾ ਜਿਹਾ ਇੱਕ ਲਾਈਕ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਭੇਜਿਓ। ਤੇ ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਪਲੀਜ਼ ਰਿਕੁਐਸਟ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਜਿਹੜੀਆਂ ਸੋਹਣੀਆਂ ਸੋਹਣੀਆਂ ਨਵੀਆਂ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਜਾਵੇ। ਤੇ ਬਾਕੀ ਮੈਨੂੰ ਦੱਸਿਓ ਕਮੈਂਟਾਂ ਦੇ ਵਿੱਚ ਆਪਣੇ ਘਰੇ ਘਰ ਦਾ ਕੰਮ ਚੱਲੀ ਜਾਂਦਾ, ਤੇ ਮੈਂ ਤੁਹਾਨੂੰ ਅੱਜ ਦਿਖਾਇਆ ਵੀ ਆਪਣੀ ਕਿਚਨ ਦਾ ਕੰਮ ਚੱਲੀ ਜਾਂਦਾ। ਜੇ ਵੀ ਕਿਸੇ ਕੋਲ ਕੋਈ ਵੀ ਆਈਡੀਆ ਹੈਗਾ ਤਾਂ ਸਾਨੂੰ ਜ਼ਰੂਰ ਦਿਓ ਵੀ ਅਸੀਂ ਹੋਰ ਉੱਥੇ ਕੀ ਕਰਵਾ ਸਕਦੇ ਹਾਂ ਕੀ ਨਹੀਂ। ਤੇ ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਵਧੀਆ ਲੱਗੀ ਜੀ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।